ਮਨਦੀਪ ਪਾੜਾ ਦਾਣਾ ਪਾਣੀ ਘੋੜੀਆਂ ਨੂੰ।
ਹਾਂ ਪਤਾ ਬਾਈ।
ਤੇ ਆ ਜਾ ਬਈ, ਹੁਣ ਲੇਟ ਹੋ ਗਿਆ ਅੱਜ ਆਪਾਂ ਵੱਧ, ਤੇ ਜੋਰੇ ਵੱਲ ਚੱਲੀਏ। ਤੇ ਜੋਰੇ ਦਾ ਨਹੀਂ ਕੀਤਾ ਅੱਜ ਆਪਾਂ ਇਲਾਜ ਸਵੇਰੇ, ਦੁਪਹਿਰ ਦਾ ਵੇਚਣੇ ਤੋਂ ਬਾਅਦ ਸ਼ਾਮ ਦਾ ਆਪਾਂ।
ਹਾਂਜੀ।
ਤੇ ਬਾਰਿਸ਼ ਵੀ ਬਹੁਤ ਹੋਈ ਜਾਂਦੀ ਹੈ।
ਨਾ ਨਾ, ਚਲੋ ਜੀ। ਹੋਰ ਜੀ, ਆਜੋ।
ਤੇ ਮਿੱਤਰੋ, ਆਹ ਦਾ ਮਾਤਾ ਰੱਖੀ ਹਲਦੀ ਤੇ ਆਪ ਆਪਣੇ ਇਹ ਰਹਿਣ ਦੇ, ਇਹ ਰਹਿਣ ਦੇ, ਇਹ ਸਵੇਰੇ ਤੋਂ ਦੱਸਿਆ ਆਪਾਂ।
ਹਾਂਜੀ। ਪਾਣੀ ਦਾ ਮੈਂ ਕਹਿਣਾ ਅੱਜ ਨਾ ਲਾਈਏ ਹਨਾ, ਅੱਜ ਮੌਸਮ ਥੋੜਾ ਜਿਹਾ ਹੋ ਗਿਆ ਤੇ।
ਆ ਮੈਂ ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀਰੇ ਵੀ ਲੀਵਰ ਟੌਨਿਕ ਦੇ ਰੋਜ਼ ਆਪਾਂ, ਤੇ ਬਰੋਟੂਨ ਦਾ ਆਪਾਂ ਲੀਵਰ ਟੌਨਿਕ ਲਿਆਂਦਾ ਅੱਜ।
ਅੱਛਾ ਜੀ, ਇਹ ਗੋਲੀ ਵੀ।
ਤੇ ਹੋਰ ਵੀ ਦੱਸਿਆ ਰਹੋ ਪਰਲੀ ਸੰਜੇ ਦੀ ਗੋਲੀ ਦਿੱਤੀ ਆਪਾਂ।
ਹਾਂ, ਭਰ ਲਈ ਜੀ। ਹਾਂ, ਗੋਲੀ ਦਿੱਤੀ ਸੀ।
ਆ ਮੈਡੀਸਨ ਪਿਆ ਤੇ ਆਹ ਟੀਕੇ ਦੱਸੇ ਸਾਨੂੰ ਹੈਪੀ ਭੰਮੇ ਨੇ ਡਾਕਟਰ ਨੇ ਲਾਉਣ ਵਾਸਤੇ, ਇਹ ਵੀ ਲਾਈ ਜਾਂਦੇ ਰੋਜ਼ ਦੀ।
ਤੇ ਚਲੋ ਜੀ,
ਤੇ ਵੱਧ ਤੋਂ ਵੱਧ ਮੇਰਾ ਵੀਰ ਕਮੈਂਟ ਕਰਕੇ ਦੱਸੋ ਵੀ ਕਿਹੜੀ ਦਵਾਈ ਦਈਏ ਹੋਰ ਵੀ ਇਹਨੂੰ। ਤੇ ਜੋਰਾ ਆਪਣਾ
ਚਲੋ ਜੀ,
ਹੋ ਜੋਰੇ ਹੂੰ ਪੱਟੀ ਲਿਆਂਦੀ, ਲਿਆ ਲਿਆ ਚੱਕ ਲਿਆ।
ਪੱਤੀ ਲਿਆਵਾਂ?
ਹਾਂ, ਬਾਰਿਸ਼ ਬਹੁਤ ਹੋਈ ਜਾਂਦੀ ਹੈ ਬਈ ਅੱਜ। ਹੂੰ ਹਾਂ, ਇਹ ਬਈ ਹਲਦੀ ਹੈ ਤੇ ਸਰੋਂ ਦੇ ਤੇਲ 'ਚ ਭੁੰਨੀ ਹੋਈ ਹੈ
ਆ ਦੇ ਜੀ, ਲਓ ਜੀ।
ਪਹਿਲਾਂ ਦੇ ਲੀਵਰ ਟੌਨਿਕ ਨੂੰ।
ਪਹਿਲਾਂ ਆਪਾਂ, ਲਓ ਜੀ,
ਲੈਟ ਵੀਰ ਦਾ ਮੈਸੇਜ ਆਈ ਕੱਲ ਬਾਈ ਵੀ ਲੀਵਰ ਟੌਨਿਕ ਦੋ ਦਾ ਜਿਹੜੇ ਪੇਟ ਆ ਖਾਣ ਪੀਣ ਦਾ ਸਹੀ ਰਹੂਗਾ, ਤੇ ਲੀਵਰ ਟੌਨਿਕ ਆਪਾਂ ਲਿਆਂਦਾ ਸੀ ਅੱਜ।
ਲੈ ਵੀ, ਇਹ ਲੈ ਵੀ,
ਦੇ ਸਵੇਰ ਸ਼ਾਮ ਇੱਕ ਸਿੰਜ ਦੇਣੀ ਹੈ, ਇੱਕ ਸਵੇਰੇ ਇੱਕ ਸ਼ਾਮ ਨੂੰ ਨਾ ਮਨਦੀਪ।
ਲਓ ਜੀ। ਹਾਂਜੀ, ਲਓ ਜੀ, ਇਹ ਆਪਣੀ ਉਹ ਹੋ ਗਈ।
ਤੇ ਕੱਢ ਦੇ ਪੈਰ। ਜੋਰਾ ਬਹੁਤ ਤੰਦਰੁਸਤ ਆ ਵੀ ਹੁਣ ਆਪਣਾ, ਤੇ ਪੈਰ ਵੀ ਬਿਲਕੁਲ ਸਹੀ ਹੈ ਇਹਦੇ ਹੁਣ। ਪੱਟੀ ਖੋਲ ਪਹਿਲਾਂ ਜੀ, ਚੱਕ ਬੂਝ ਜੀ।
ਟੀ ਖੋਲਾਂਗੇ।
ਪ੍ਰਬੰਧ ਮਨਦੀਪ ਦਾ ਪੂਰਾ, ਥੱਲੇ ਲਿਫਾਫਾ ਹੈ ਤੇ ਉੱਤੇ ਬੋਰੀਆਂ ਨੇ, ਕੋਈ ਠੰਡ ਨਾ ਲਾ ਦੇ ਕਿਸੇ ਨੂੰ।
ਲੈ ਚੱਲ ਵੀ, ਕਰ ਕਰ ਕਰ, ਆਪ ਹੀ ਚੱਕ ਲੈ।
ਬਸ ਪੁੱਤ, ਬਸ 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 ਬਸ।
ਆਹ ਆਹ, ਕੁਛ ਨਹੀਂ ਕਹਿੰਦਾ ਤੈਨੂੰ ਮੈਂ, ਕੁਛ ਨਹੀਂ ਕਹਿੰਦਾ।
ਅੱਜ ਆ ਤਰ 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 ਤਰ।
ਇਹ ਖਿੱਚਦਾ ਸੀ ਖੜਾ।
ਹੂੰ ਇਹ ਲਾ ਖਾਣ ਨੂੰ ਹੁਣ ਪਹਾੜ ਦਾ ਲੀਵਰ ਟੌਨਿਕ ਦੇ ਦੇ ਮੈਨੂੰ ਹੋਰ
ਖਾਣ ਨੂੰ ਨਹੀਂ ਹਜੇ ਲਿਆ ਕੁਛ, ਖਾਣ ਨੂੰ ਕੁਛ ਨਹੀਂ ਲਿਆ ਹਜੇ ਖਾਣ ਨੂੰ ਤਾਂ।
ਮਿੱਠਾ ਲੱਗਿਆ ਨਾ ਓਏ।
ਹੂੰ ਦੇਉਂ ਤੈਨੂੰ, ਖੜ ਜਾ ਕਿਹੜਾ।
ਹੋਰ ਭਾਲ ਦੇ ਹੋਰ ਪਿਆ ਮੈਨੂੰ। ਖੋਲ ਆਪਣਾ ਛੇਤੀ ਕਰ, ਅੱਜ ਉਹਦੇ ਲੇਟ ਆਪਾਂ।
ਹਾਂ, ਨਾ ਨਾ, ਕੋਈ ਗੱਲ ਨਹੀਂ।
ਲੇਟ ਹੋਣ ਦਾ ਕਾਰਨ ਭਰਾ ਬਾਰਿਸ਼ ਬਹੁਤ ਹੋਈ ਜਾਂਦੀ ਸੀ, ਮਨਦੀਪ ਤੋਂ ਨੀ ਕੰਮ ਆ ਪਸ਼ੂ ਡੰਗਰ ਤਾਂ ਲੋਟ ਅੱਜ ਲੇਟ ਹੋ ਰਿਹਾ ਕੰਮ।
ਚਲੋ ਜੀ, ਇਹ ਚੱਕ ਲਓ, ਚੱਕ ਲਓ, ਚੱਕ ਲਓ ਜੀ, ਚੱਕ
ਬਸ ਬਸ ਉਤਰਾ
ਲੈ ਵੀ, ਇਧਰ ਮੂੰਹ ਕਰ।
ਬਹੁਤ ਵੱਜ ਰਿਹਾ, ਬਹੁਤ ਵੱਜ ਰਿਹਾ।
ਇਹ
ਪਹਿਲਾਂ ਇਹਨੂੰ ਐ ਕੱਪੜੇ ਨਾਲ ਮਾੜਾ ਸਾਫ਼ ਕਰ ਲੈ।
ਇਹ ਕਿੱਲਾ ਕੱਪੜੇ ਨਾਲ ਕਰੀ।
ਹੂੰ ਕੱਲ ਨੂੰ ਇੱਟਾਂ ਜ਼ਿਆਦਾ ਰੱਖੀ, ਡਟੋਲ ਆਖਿਆ ਵੀਰ ਨੇ ਇੱਟਣੇ, ਡਟੋਲ ਨਾਲ ਇਹਨੂੰ ਧੋਇਆ ਦੇਣਾ ਨੇ ਪਹਿਲਾਂ, ਡਟੋਲ ਨਾਲ ਤਾਂ ਪਾਣੀ 'ਚ ਪਾ ਜਾ।
ਅੱਛਾ ਜੀ, ਠੀਕ ਹੈ ਜੀ। ਨਾ ਨਾ, ਕੋਈ ਗੱਲ ਨਹੀਂ ਜੀ।
ਉਹਦਾ ਵੀਰ ਦਾ ਮੈਸੇਜ ਆਇਆ ਇੱਕ ਭਰਾ ਆਪਣੇ ਦਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਦੇ ਰਹੋ ਭਰਾਵੋ, ਤੇ ਮੈਸੇਜ ਕਰਦੇ ਰਹੋ ਵੀ ਜਿਹੜੀ ਚੀਜ਼ ਦੀ ਲੋੜ ਹੈ। ਸੇਵਾ ਆਪਣੀ, ਮੈਸੇਜ ਤੁਹਾਡੇ।
ਤੇ
ਲਿਆਉਣ ਦੀ ਆਪਣੇ ਕੋਲ ਕੋਈ ਘੋਲ ਨਹੀਂ, ਪਰ ਤੂੰ ਦੱਸੀ ਜਾ ਜ਼ਰੂਰ ਆਹ ਚੀਜ਼ ਵਰਤੋ ਇਹਦੀ, ਛੇਤੀ ਵਿਚਾਰਾ ਠੀਕ ਹੋ ਸਕੇ। ਇਹ ਠੰਡ ਦਾ ਟਾਈਮ ਹੈ।
ਇੱਕ ਵੀਰ ਦਾ ਮੈਸੇਜ ਆਇਆ ਸੀ ਤੇ ਉਹਨਾਂ ਦਾ ਆਪ ਦਾ ਹਾਲ ਹੈਗਾ, ਮੈਡੀਕਲ ਹਾਲ।
ਹੂੰ ਹੂੰ
ਉਹ ਕਹਿੰਦਾ ਜੋ ਜਵ- ਦਵਾਈ ਬੂਟੀ ਦੀ ਜ਼ਰੂਰਤ ਆ ਵੀਰ ਮੇਰੇ ਮੈਥੋਂ ਲੈ ਜਾਓ। ਉਹ ਵੀਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆਂਗੇ ਜਿਹਨੇ ਇੰਨੀ ਸੋਹਣੀ ਸੋਚ ਰੱਖੀ। ਤੇ ਕੋਈ ਗੱਲ ਨਹੀਂ ਵੀਰ,
ਜਿਉਂਦਾ ਵਸਦਾ ਰਹਿ, ਰੱਬ ਤੇਰੀ ਵੱਡੀ ਉਮਰ ਕਰੇ ਜੇ ਤੂੰ ਇੰਨੀ ਗੱਲ ਸਾਨੂੰ ਆਖੀ।
ਜਿਉਂਦਾ ਵਸਦਾ ਰਹੇ।
ਪਰ ਕੋਸ਼ਿਸ਼ ਚਲੋ ਪਰਮਾਤਮਾ ਸਭ ਕੁਝ ਦਿੱਤਾ ਹੋਇਆ, ਇਲਾਜ ਤਾਂ ਆਪੇ ਤਾਂ ਵਧੀਆ ਰੱਖਾਂਗੇ। ਵੱਡੀ ਸੇਵਾ ਵੀ ਮਨਦੀਪ ਦੀ ਹੈ, ਮਨਦੀਪ ਬਹੁਤ ਕਰ ਰਿਹਾ ਇਹਦੀ। ਇਹਨੂੰ ਪੁੰਨ ਨਾਲੇ ਫਲੀਆਂ ਦੋਨੇ ਚੀਜ਼ਾਂ ਮਿਲਣਗੀਆਂ ਤੈਨੂੰ, ਚੰਗਾ ਹੈ ਮਨਦੀਪ?
ਕੁਛ ਨਹੀਂ, ਕੁਛ ਨਹੀਂ, ਕੋਈ। ਹਾਂ ਬਾਈ ਜੀ, ਹਾਂ ਚਲੋ ਕੋਈ ਗੱਲ ਨਹੀਂ ਬਈ।
ਦੋਨੇ ਫਲੀਆਂ ਤੈਨੂੰ।
ਹੈਂ ਵੱਡਾ ਸਹਿਯੋਗ ਤਾਂ ਕਮੈਂਟ ਵਾਲੇ ਵੀਰਾਂ ਦਾ ਹੈਗਾ ਜੋ ਆਪਾਂ ਨੂੰ ਦੱਸ ਰਹੇ ਆ, ਨਹੀਂ ਆਪਾਂ ਨੂੰ ਤਾਂ ਬਈ ਕਾਹਦੇ ਉਹ ਸੀਗੇ, ਆਪਾਂ ਨੂੰ ਤਾਂ ਜਿਵੇਂ ਵੀਰ
ਧੰਨਵਾਦ ਆ ਵੀਰੇ ਜਿੰਨੇ ਜਿੰਨੇ ਕਮੈਂਟ ਕੀਤਾ। ਨਾਲ ਆ ਪਿੰਡ ਦਾ ਨਾਂ ਦੱਸ ਦੇ ਯਾਰੋ, ਆਪਾਂ ਤੁਹਾਡਾ ਕਮੈਂਟਾਂ ਦੇ ਨਾਮ ਬੋਲਾਂਗੇ। ਆਪ ਫਲਾਨੇ ਵੀਰ ਨੇ ਆਪ ਨੂੰ ਆਹ ਦਵਾਈ ਦੱਸੀ, ਜਿਵੇਂ ਮਨਜੀਤ ਵੀਰ ਦੇ ਕਮੈਂਟ ਆਏ ਸੀ, ਜਗਰਾਉਂ ਵੀਰ ਤੋਂ ਇੱਥੇ ਦੇ ਕਮੈਂਟ ਆਏ ਸੀ ਬਹੁਤ, ਪਟਿਆਲੇ ਤੋਂ ਵੀ ਆਏ ਸੀ ਤੇ ਬਠਿੰਡੇ ਤੋਂ ਵੀ ਆਏ ਸੀ, ਬਾਊ ਸਿੰਘ ਅੰਕਲ ਦੇ।
ਆਪਾਂ ਨੂੰ ਤਾਂ ਜਿਵੇਂ ਵੀਰ ਕਹਿੰਦੇ ਆ, ਆਪਾਂ ਤਾਂ ਉਸ ਤਰ੍ਹਾਂ ਪੱਟੀ ਕਰ ਦਿੰਨੇ ਆ ਜੋ ਇਹਦਾ ਛੇਤੀ ਬਚਾਅ ਹੋ ਸਕੇ।
ਤੇ ਜੋਰਾ ਬਈ ਆਪਣਾ ਬਹੁਤ ਕਾਮਯਾਬ ਹੈ, ਛੇਤੀ ਤੁਹਾਨੂੰ ਥੋੜੇ ਦਿਨਾਂ ਤੱਕ ਹੀ ਇਹ ਤੰਦਰੁਸਤ ਦਿਸੂਗਾ। ਹੁਣ ਬਹੁਤ ਤੁਰਿਆ ਫਿਰਦਾ ਹੁਣ ਤੇ ਪਿਆਰ ਵੀ ਬਹੁਤ ਕਰਦਾ ਇਹ ਤੇ ਆਪਣੇ ਤੇ ਪੂਰਾ ਚੰਜ ਆਪਣੇ ਤੇ ਵਿਸ਼ਵਾਸ ਕਰਦਾ ਹੁਣ ਇਹ ਵੀ ਮੇਰਾ ਇਲਾਜ ਕਰ ਰਿਹਾ ਇਹ।
ਹਲੋ ਜੀ, ਵੀਰਾਂ ਦੇ ਕਹਿਣ ਮੁਤਾਬਕ ਆਪਾਂ ਉਹੇ ਜੀ ਦਵਾਈ ਲੈ ਕੇ ਆਪਾਂ ਪੱਟੀ ਕਰ ਦਈਦੀ ਆ, ਜਿੱਦਾਂ ਦਾ ਵੀਰ ਕਮੈਂਟ ਕਰਦਾ ਕੋਈ।
ਲਾਸਟ ਟਾਈਮ ਬਾਈ ਸਾਡਾ ਇਹਦੇ ਕੋਲ ਹੁੰਦਾ ਵੀ ਲਾਸਟ ਟਾਈਮ ਇੱਕ ਸੁਬਾਹ ਪੱਟੀ ਕਰਦੇ, ਇੱਕ ਲਾਸਟ ਹਨੇਰਾ ਜਿੰਨਾ ਵੀ ਹੋ ਸਕੇ ਵੀ ਫਿਰ ਰਾਤ ਵੀ ਵਧੀਆ ਟੱਪ ਜੇ। ਤੇ ਦਰਦ ਵਾਲੀਆਂ ਦਵਾਈ ਜਿਹੜੀ ਦਿੱਤੀ ਹੋਈ ਹੈ, ਕੋਈ ਗੋਲੀਆਂ ਘੋਲੀਆਂ ਹੋਈਆਂ ਉਹ ਦੇ ਦਈਦੀ ਇਹਨੂੰ ਸ਼ਾਮ ਨੂੰ, ਵੀ ਚੱਲ ਰਾਤ ਸੌਖੀ ਟੱਪ ਜੇ, ਫਿਰ ਦਰਦ ਦੁਰਦ ਨਾ ਹੋਵੇ ਇਹਦੇ।
ਲੈ ਜੀ, ਕਰ ਦੂਜਾ ਪੈਰ।
ਲੈ ਜੋਰੇ ਓਏ ਦਵਾਈ ਲੈ।
ਚੱਲ ਜੀ ਕਰ ਬੁੱਕ ਤਾਂ।
ਜੋਰੇ ਲੈ ਜੋਰੇ ਫੜਾ ਯਾਰ, ਪੀ ਦੇ, ਪੀਂਦਾ ਦਵਾਈ ਓਏ, ਦੇਖੀ ਕਿੱਡਾ ਸਿਆਣਾ ਯਾਰ ਹਨਾ।
ਹੂੰ
ਲਿਆ ਇੱਥੇ ਸਰਿੰਜ ਹੋਰ ਦੇਣਾ।
ਹਾਂ, ਇੱਕ ਸਰੰਜ ਹੋਰ ਲਿਆ।
ਇਦਾਂ ਯਾਰ ਜਿਹੜੇ ਆਪਣੇ ਘਰ ਦੇ ਪਸ਼ੂ ਆ ਮਨਦੀਪ, ਉਹ ਵੀ ਚੱਲ ਛੋਟੇ ਹੁੰਦੇ ਨੂੰ ਦਵਾਈ ਦੇਣ ਲੱਗ ਜਾਂਦੇ ਆਪਾਂ ਫਿਰ ਪੀਂਦੇ ਆ, ਤੇ ਇਹਨੂੰ ਤਾਂ ਦੇਣੀ ਆ ਆਪਣੇ ਕੋਲ ਅੱਜ ਹਫਤਾ ਟਲਾ ਲਾ।
ਹਾਂਜੀ, ਫੇਰ ਪੀਂਦੇ, ਸਹੀ ਗੱਲ ਹੈ ਜੀ। ਹਾਂ, ਬਸ ਆਪਣੇ ਦੇ ਤੇਈ ਦਸੰਬਰ ਦਾ ਉਹ ਸੀ ਜੀ ਤੇ ਅੱਜ ਸਤਾਈ ਆ, ਚਾਰ ਕੁ ਦਿਨ ਹੀ ਹੋਇਆ, ਪੰਜ ਆ।
ਲੈ ਹਾਂ ਹਾਂ ਹੂੰ ਪੰਜ ਛੇ ਦਿਨ ਹੋਇਆ ਜੇ ਤੇ ਦਵਾਈ ਇਸ ਤਰ੍ਹਾਂ ਪੀਂਦਾ ਜਿਵੇਂ ਬਹੁਤ ਛੋਟਾ ਹੁੰਦਾ ਗਿੱਝ ਜਾਂਦਾ।
ਹਾਂਜੀ, ਨਾ ਚਲੋ ਜੀ, ਲੈ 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 ਪੁੱਤ, ਲੈ ਲੈ ਲੈ।
ਲੈ
ਦੇਖੋ ਜੀ, ਜਿਵੇਂ ਰੋਜ਼ ਦਾ ਗਿੱਝਿਆ ਹੋਇਆ ਐਂ ਦਵਾਈ ਲੈ ਰਿਹਾ।
ਐ ਦਵਾਈ ਪੀਂਦਾ ਲੈ।
ਲੈ ਜੀ,
ਤਾਂ ਧੰਨਵਾਦ ਵੀਰੋ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਕਿਸੇ ਵੀ ਚੀਜ਼ ਦੀ ਲੋੜ ਹੋਈ, ਦਵਾਈ ਦੀ ਹੋਈ ਲੋੜ ਹੋਈ ਤਾਂ ਲਿਆਉਣੀ ਸਾਡੇ ਵੱਸ ਹੈ ਤੇ ਕਮੈਂਟ ਕਰਨਾ ਤੁਹਾਡੇ ਵੱਸ ਹੈ। ਵੀਡੀਓ 'ਚ ਵੱਧ ਤੋਂ ਵੱਧ ਕਮੈਂਟ ਕਰ ਦਿਓ ਤੇ ਆਪਦਾ ਪਿੰਡ ਦਾ ਨਾਮ ਦੱਸਿਓ ਵੀਰੇ ਇੱਕ, ਜਿੱਥੋਂ ਵੀ ਕਮੈਂਟ ਕਰ ਦਿਓ, ਕਿਹੜੇ ਏਰੀਏ 'ਚੋਂ ਤੁਸੀਂ।
ਚਲੋ ਜੀ।